ਇੱਕ ਹੈਗੀ ਆ, ਛੇ ਸਾਲ ਦੀ ਆ।
ਜੇ ਕਿ ਕਿਆ ਚਾਹੀਦਾ? ਕੋਈ ਬੀਜ ਚਾਹੀਦਾ, ਕੁਝ ਦੱਸ ਦੇ।
ਨਾ ਨਾ, ਕੁਛ ਨਹੀਂ ਚਾਹੀਦਾ ਬਾਈ, ਸਭ ਕੁਝ ਹੈਗਾ।
ਹਾਂ ਹਾਂ,
ਉਹ ਨਹੀਂ, ਕੁਛ ਤਾਂ ਜਾਣ ਚੱਲਿਆ ਇਹ।
ਪਾਲਟੀ ਲੈਣੀ ਹੈ ਤੇ ਜਨਮ ਦਿਨ ਆਉਂਦਾ ਤੇ ਤਿੰਨ ਦਿਨ ਰਹਿ ਗਏ।
ਆਉਣੇ ਤੇ ਜਾਣ ਨਹੀਂ ਥੋੜੋ ਯਾਰ।
ਜਨਮ ਦਿਨ ਇਹਦਾ ਸਾਲੇ ਦਾ,
ਜਨਮ ਦਿਨ ਥੋੜੀ ਐ।
ਹਾਂ, ਰੋਟੀ
ਹਾਂ ਬਾਈ, ਪਤਾ ਲੱਗ ਗਿਆ ਮੈਨੂੰ
ਤਿੰਨ ਦਿਨ ਰਹਿ ਗਏ ਬਸ,
ਨੂੰ ਪਤਾ ਲੱਗ ਗਿਆ ਯਾਰ, ਦੱਸਿਆ ਕਾਹਦੇ ਆ ਤੈਂ?
ਰੋਟੀ ਦਾ ਬਣਾਇਆ ਪਤਾ ਲੱਗ ਗਿਆ ਬਾਈ।
ਤਿੰਨ ਦਿਨ ਰਹਿ ਗਏ ਬਸ।
ਹਾਂ
ਨਹੀਂ, ਇਹ ਗੁਪਤ ਗੱਲ ਸੀ ਉੱਚੀ ਹੁੰਦੀ ਹੈ।
ਇਹ ਤਾਂ ਕਿਹਨੂੰ ਦੇਖਦੇ ਸੀ ਵੀ ਤਿੰਨ ਦਿਨ ਕਰ ਲੰਘਣ, ਵੀ ਤਿੰਨ ਦਿਨ ਕਦ ਲੰਘਣ।
ਮੈਂ ਕਰਿਆ ਜੱਗੇ ਨੂੰ ਫੋਨ, ਮੈਂ ਕਿਹਾ ਬਾਈ ਆ ਜੀ ਤੇਰਾਂ ਤਰੀਕ ਨੂੰ, ਕਹਿੰਦਾ ਦੋ ਦਿਨ ਰੋਟੀ ਨਹੀਂ ਖਾਣੀ।
ਹੂੰ ਹਾਂ, ਜੱਗੇ ਪੱਕੀ ਗੱਲ ਆ?
ਪੱਕੀ ਗੱਲ ਆ, ਫੜਨਾ ਹੈ ਗਿੱਚੀ ਤੇ ਤੇਰਾ ਤੇਰੇ ਨੂੰ।
ਰੋਟੀ ਆਏ ਦਾ ਸਟੀਅਰਿੰਗ ਪਾਉਣਾ ਟਰੈਕਟਰ ਨੂੰ।
ਹਾਂ, ਇਹ ਜਿਹਾ ਪੌੜਾ ਬਾਈ
ਹਾਂ ਜੱਗੇ, ਕਿਹੜੀ ਗੱਡੀ ਵਾਲਾ ਇਹ?
ਖੋਲ ਤੋਂ ਦਸ ਮਿੰਟ ਦਾ ਕੰਮ ਆ, ਇੱਧਰ ਉੱਧਰ ਕਰਨਾ।
ਇਹ ਬਾਈ ਹੈਗਾ ਏ ਇਹ ਸੋਨਾਲੀਕਾ ਵਾਲਾ।
ਕਿਤੇ ਕਿਤੇ ਭੈਣ ਤੇ ਜਾਣਾ, ਉਹਨਾਂ ਦਾ ਘਰ ਲਾ ਦੇ।
ਜੱਗਾ ਕਹਿੰਦਾ ਖੋਲ ਲੋ।
ਜਾਣਾ ਆਉਣਾ ਥੋੜੀ ਆ ਕਿਤੇ, ਨਟ ਸੇਮ ਆ, ਸਭ ਕੁਝ ਸੇਮ ਆ।
ਦੋ ਮਿੰਟ ਦਾ ਕੰਮ ਆ। ਆਪ
ਹਾਂ ਜੱਗੇ, ਕਿੰਨੇ ਕਰਾ ਹੋਣਾ ਇਹ?
ਆਪਣੇ ਵਾਲੇ ਇਹਦੇ ਵਿੱਚ ਪਾ ਦਿਓ, ਕਿਆ ਪਤਾ ਹੁਣ।
ਹੋਣਾ ਪੰਜ ਸੌ ਦਾ।
ਹਾਂ, ਆਪਣੇ ਵਾਲੇ ਇਹਦੇ
ਬਾਈ
ਹਾਂ
ਵਿੱਚ ਪਾ ਦਿਓ।
ਆਹੀ ਪਾ ਲਈਏ ਮੋਟਰਸਾਈਕਲ ਵਾਲਾ।
ਹਾਂ, ਇਹਦਾ ਜੇ ਚਾਬੀ ਆਨ ਰਹਿ ਗਈ ਨੇ, ਬੈਟਰੀ ਖਾ ਜਾਣੀ।
ਆਹ ਇਹਦੇ ਵਿੱਚ ਪਾ ਦਿਓ, ਉੱਥੇ ਕਿਆ ਪਤਾ ਲੱਗਣਾ।
ਨਹੀਂ ਉਹ ਨਹੀਂ, ਅਸੀਂ ਤਾਂ ਸਟੀਅਰਿੰਗ ਦੂਆ ਲਿਆਉਣਾ ਇੱਕ ਮੋਮੋ ਜੀ ਵਾਲਾ ਇਹ ਹੈ ਜੱਗੇ, ਕਿ ਛੋਟਾ ਜਿਹਾ ਦਾ ਉਹ।
ਉਹ ਛੋਟਾ ਯਾਰ,
ਹਾਂ, ਦੇਖ ਕੇ ਆਏ ਛੋਟਾ ਜਿਹਾ ਦਾ।
ਜੇ ਬੜਾ ਸਾਈਜ਼ ਮਿਲੇ ਤਾਂ ਹੈ।
ਹੂੰ, ਰੋਟੀ ਹੱਥ ਦਾ ਇਹ
ਇਹ ਗੁਪਤ ਗੱਲ ਰੱਖੀ ਵੀ ਦੀ ਜੱਗੇ ਦੱਸਤਾ ਜਿਹੜਾ।
ਦੱਸਤਾ ਹੈ, ਗੁਪਤ ਗੱਲ ਜੱਗੇ ਨੇ ਦੱਸਤੀ ਬਾਈ। ਚੱਲ ਤੇਰਾ ਆਉਣੇ ਯਾਰ, ਉਹੀ ਕੰਮ ਹੋ ਗਿਆ।
ਉਹੀ ਕੰਮ ਹੋ ਗਿਆ, ਉਹਨੂੰ ਅਸੀਂ ਅੱਗੋਂ ਕਨਫਿਊਜ਼ ਜਿਹਾ ਕਰਿਆ ਪਤਾ।
ਲਓ ਜੀ ਬਾਈ, ਪ੍ਰਧਾਨ ਨੇ ਬਾਤ ਤੇ ਸਾਰੇ ਹੀ ਕੀਲੇ। ਹੁਣ ਤੇਲ ਵੀ ਦੇਖ ਲਈਏ ਵਿੱਚ ਹੈਗਾ ਕਿ ਨਹੀਂ, ਲੱਗ ਜੂ ਪਤਾ ਹੈ। ਪ੍ਰਧਾਨ ਤੇਲ ਘੱਟੇ ਖਾਂਦਾ ਬਾਈ ਤੇਲ
ਹੈ। ਹਾਂ, ਉਹਨੇ ਮੈਂ ਦੂਏ ਚ ਚਲਾਇਆ।
ਦੂਏ ਹਾਈ ਚ।
ਹਾਂ,
ਅੱਛਾ, ਕਿੰਨੇ ਚੱਕਰ
ਚੱਕਰ ਤਾਂ ਹੁਣ ਪਰਮਾਤਮਾ ਜਾਣੀ ਜਾਣਾ।
ਕੱਟੇ ਆ?
ਮਹਾਰਾਜ ਬਾਦਸ਼ਾਹ ਸਾਹਮਣੇ ਨਹੀਂ ਦੇ ਰਿਹਾ।
ਹਾਂ, ਖਾਦਾ ਹੀ ਨਹੀਂ।
ਮੈਨੂੰ ਤਾਂ ਐਂ ਲੱਗਦਾ ਵੀ ਤੇਲ ਹੀ ਨੇ ਹੋਰ ਦਾ ਇਕੱਠਾ ਕਰਕੇ ਆਪਣੀ ਟੈਂਕੀ 'ਚ ਪਾ ਲਿਆ।
ਇੱਕ ਗੱਲ ਹੈ ਬਾਈ, ਐਵਰੇਜ ਹੈਗੀ ਇਹਨਾਂ ਦੀ ਪੁਰਾਣੇ ਟਰੈਕਟਰ ਦੀ।
ਹਾਂ, ਚਲਾਉਣੇ ਪਰ ਵੀ ਆਮਨੇ ਹੁਣ ਐ ਨਹੀਂ ਪਤਾ ਵੀ ਕਿੰਨਾ ਤੇਲ ਆ।
ਹਾਂ ਹੂੰ,
ਚਾਰ ਛੇ ਉਂਗਲ ਤੇਲ ਆ।
ਛੇ ਉਂਗਲ। ਹੂੰ,
ਸਤਾਰਾਂ ਸੌ ਰੁਪਏ ਦਾ ਲੈ ਕੇ ਆਇਆ ਤਾ।
ਸਤਾਰਾਂ ਸੌ ਦਾ। ਤੇ ਕਿੰਨੀ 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 ਜਗ੍ਹਾ ਵਾਹ ਹੋ ਗਈ ਬਾਈ?
ਹੂੰ,
ਤੇ
ਉਹਨੇ ਤਾਂ ਹਿਸਾਬ ਲਾ ਲਾ ਵੀ ਚਾਰ ਕਿੱਲੇ ਵਾਹ ਹੋ ਗਏ।
ਚਾਰ ਕਿੱਲੇ ਵਾਹ ਹੋ ਗਏ ਹੈ।
ਸਾਈਡਾਂ ਸੂਡਾਂ ਵੀ ਕੱਢਤੀਆਂ ਦੁਬਾਰਾ ਫਿਰ।
ਆਹ ਡਬਲ ਗੇੜੇ ਦੇ ਕੇ ਚਾਰ ਕਿੱਲੇ ਵਾਹ ਹੋ ਗਏ।
ਹੂੰ, ਹਾਂ, ਚਲਾਉਣੇ ਪਰ ਵੀ ਥੋੜਾ, ਜੇ ਤੀਏ 'ਚ ਚਲਾਉਂਦੇ ਆ ਫਿਰ ਬਹੁਤ ਪੀਂਦਾ।
ਫੇਰ ਤਾਂ ਕੁਛ ਵੀ ਨਹੀਂ ਖਾਦਾ। ਹੂੰ, ਫਿਰ ਇਸ ਵੱਧ ਨਹੀਂ ਪੈਂਦੀ।
ਹਾਂ, ਲੋਡ 'ਤੇ ਚੱਲੂਗਾ ਫਿਰ।
ਹੂੰ,
ਹੁਣ ਮੈਂ ਦੂਏ 'ਚ ਪਾਇਆ, ਟਾਈਮ ਤਾਂ ਲੱਗ ਗਿਆ, ਜਿੱਥੇ ਦੋ ਘੰਟੇ ਲੱਗਣੇ ਤੇ ਸਾਢੇ ਤਿੰਨ ਲੱਗ ਗਏ।
ਹਾਂ, ਪਰ ਆਏ ਆ ਵੀ ਤੇਲ ਪੱਖੋਂ ਬਚ ਗਏ।
ਹਾਂ, ਕੰਮ ਵੀ ਕੋਈ ਹੈ ਨਹੀਂ, ਹੌਲੀ ਹੌਲੀ ਲੱਗੇ ਰਹੋ ਆਪਣੀ, ਠੀਕ ਨਹੀਂ?
ਨਾ ਨਾ, ਆਪਾਂ ਨੇ ਕਿਹੜਾ ਸੌ ਕਿੱਲਾ ਪਾਉਣਾ ਹੈ।
ਬਸ ਹੁਣ ਆਪਣੇ ਬਾਹਰ ਤੇ।
ਨਹੀਂ ਪ੍ਰਧਾਨ ਜੀ, ਤੇਜ਼ੀ ਕਰੂਗੇ ਫਿਰ ਤੇਲ ਪੀਂਦਾ ਹੈ।
ਹਾਂ ਹਾਂ, ਫਿਰ ਲੋਡ 'ਤੇ ਚੱਲਣਾ ਛੋਟਾ ਨਾ।
ਹੂੰ, ਬਾਕੀ ਭਾਈ ਆਏ ਆ ਹੁਣ ਜਿਹਦੇ ਜ਼ਿਆਦਾ ਕੰਮ ਆ ਉਹਨੂੰ ਤੇਜ਼ੀ ਕਰਨੀ ਵੀ ਪੈਂਦੀ ਹੈ ਕਿ ਨਹੀਂ?
ਹਾਂ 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 ਹਾਂ, ਹੋਰ ਕਿਆ।
ਉਹ ਫਿਰ ਕਹਿੰਦਾ ਕੰਮ ਨਹੀਂ ਬੜੇ ਆ, ਦੇਖੀ ਜਾਓਗੇ ਜੋ ਕਿ ਨਹੀਂ।
ਹਾਂ, ਕੰਮ ਹੋਰ ਕਿਆ। ਹੂੰ ਹੂੰ।
ਤਵੀਆਂ ਪਰ ਤਾਂ ਤਿੱਖੀਆਂ ਪੂਰੀਆਂ।
ਹਾਂ, ਤਵੇਂ ਤਿੱਖੇ ਚੱਕਵੀਂ ਆ।
ਚੱਕਵੀਂ ਦਾ ਫਾਇਦਾ ਹੈਗਾ, ਖੂੰਜਾ ਖਾਂਜਾ ਵਿਆਹ ਕੇ ਲੈ ਜਾਓ ਜਿੱਕਣਾ ਮਰਜ਼ੀ ਕਰ।
ਹਾਂ ਹਾਂ, ਸਾਰਾ ਕੁਝ ਜਿੱਕਣਾ ਮਰਜ਼ੀ ਲੈ ਜਾਓ।
ਹੂੰ, ਤਵੀਆਂ ਪਰ ਠੀਕ ਵਧੀਆ। ਬਾਕੀ ਹਵਾ ਨੇ ਲਹੂ ਪੀਤਾ ਹੋਇਆ ਪ੍ਰਧਾਨ ਨੇ।
ਹਵਾ ਨੇ ਵੀ
ਅੱਛਾ ਅੱਛਾ
ਫਿਰ ਮੈਂ ਕਿਹਾ ਚੱਲ ਬਾਅਦ ਹੀ ਆ, ਐਦਾਂ ਖੇਤ ਬਾਈ ਵੀ ਠੀਕ ਰਹਿੰਦੇ ਆ ਆਪਣੇ ਸਤਾਨਵੇਂ ਚ ਬਣ ਜਾਂਦੇ।
ਅੱਛਾ, ਕੰਮ ਹੋਰ ਕਰਨਾ ਤਾਂ ਹੋਰ ਕਰਨਾ ਪੈ ਗਿਆ।
ਹਾਂ,
ਤੁਸੀਂ ਕਿਆ ਕਹਿੰਦੇ ਰੇ?
ਮੈਂ ਕਿਹਾ ਖੇਤ ਏਦਾਂ ਬਾਇਆ ਸਨਮਾ ਬਣ ਜਾਂਦਾ।
ਹਾਂ, ਇਹ ਤਾਂ ਹੈ।
ਰੌਣੀ ਕਰਕੇ ਨਾ ਕਦੇ ਪਾਵੇ, ਕੱਖ ਕੰਡਾ ਨਹੀਂ ਮੁੱਕਦਾ।
ਨਾ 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 ਨਾ, ਅਸੀਂ ਵੀ ਇੱਕਣ ਹੀ ਵਾਏ ਆ, ਅਸੀਂ ਵੀ ਸੁੱਕੇ ਹੀ ਵਾਏ ਆ।
ਹਾਂ, ਮੈਂ ਨਹੀਂ ਕਦੇ ਵੀ ਰੌਣੀ ਕਰੀ ਹੈਗੀ। ਹਾਂ, ਖੇਤ ਬਾਹੋ ਬਾਈ ਸੁੱਕੇ ਹੀ, ਰੌਣੀ ਨਾ ਕਰੋ, ਨਾਲੇ ਪਾਣੀ ਦੀ ਬੱਚਤ ਆ, ਨਾਲੇ ਕੱਖ ਕੰਡੇ ਦੀ ਬੱਚਤ ਆ।
ਨਾਲੇ ਖੇਤ ਠੰਡਾ ਕਰਕੇ ਫਾਇਦਾ ਕਿਆ ਆ।
ਬਸ।
ਹਾਂ, ਜੇ ਬੂਟੇ ਐ ਮਜਬੂਰੀ ਲਾਉਣਾ ਪੈ ਗਿਆ ਲਾ ਦੋ, ਨਹੀਂ ਤਾਂ ਬਾਈ ਪਾਣੀ ਤੁਹਾਨੂੰ ਪਤਾ ਹੀ ਹੈ ਕਿਸੇ ਟਾਈਮ ਫਿਰ ਔਖਾ ਹੋ ਜਾਣਾ।
ਹੂੰ ਹਾਂ, ਹੁਣ ਦੇ ਰਹੇ ਨੇ ਖੇਤ ਵਾਹੇ ਪਏ ਆ, ਭੁੱਬਲ ਬਣ ਜਾਣੀ।
ਹੂੰ ਹੂੰ
ਦੇਸੀ ਰੇਹ ਪਾਉਣੇ ਇਹ ਚ ਪੰਜ ਸੱਤ ਟਰਾਲੇ।
ਨਾ ਦੇਸੀ ਦਾ ਅਸੀਂ ਵੀ ਪਾਉਣਾ ਹੈ।
ਹਾਂ, ਦੇਸੀ ਰੇਹ ਪਾ ਕੇ ਫਲਾਂ ਗਲਵਾ ਕੇ ਫਿਰ ਤਵੀਂ ਗਲਵਾ ਦੇਣਾ ਬਸ।
ਹਾਏ, ਅੱਛਾ, ਵਿੱਚ ਵੜ ਜਾਣਾ ਫਿਰ, ਸੈੱਟ ਹੈ ਫਿਰ।
ਹੋਰ ਕਿਆ,
ਧਾਨਾਂ 'ਚ ਫਿਰ ਉਹਨੇ ਆਪਣਾ ਕੰਮ ਕਰ ਜਾਣਾ।
ਧਾਨਾਂ 'ਚ ਕਰ ਦੇਣਾ ਉਹਨੇ। ਦੇਸੀ ਰੇਹ ਪਾਵਾਂਗੇ ਇੱਥੇ ਸਾਰਿਆਂ 'ਚ।
ਬਾਈ ਐਤਕੀ ਕਹਿੰਦੇ ਬੀਜੇ ਬਹੁਤ ਮਹਿੰਗੇ ਹੋਏ ਪਏ ਹੈ, ਵੱਖੀ ਪਾੜ ਕੰਮ ਹੋਇਆ ਪਏ
ਹਾਂ ਬਾਈ, ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਦੁਕਾਨਾਂ ਵਾਲੇ ਦੱਬ ਦੱਬ ਰੱਖੀ ਜਾਂਦੇ ਆ।
ਬਾਈ। ਕੋਈ ਵੀ ਬੀਜ ਦੇਖ ਲਓ ਤੁਸੀਂ, ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਬੱਤੀ ਸੌ ਆਏ ਹੋਏ ਪਏ ਆ।
ਸਾਰੇ ਹੋਏ ਵੇ ਬਾਈ।
ਨਾਲੇ ਤਿੰਨ ਤਿੰਨ ਕਿਲੋ ਦੇ ਪੈਕਿੰਗ ਆ ਬਾਈ।
ਹਾਂ,
ਬੀਜੇ ਦਾ ਕਿਹੜਾ ਬੀਜੇ, ਕੁਛ ਨਹੀਂ ਸਮਝ ਲੱਗਦੀ ਬੰਦਾ।
ਹੂੰ ਬੀਜ ਆ ਵੀ ਬਹੁਤ ਗਏ।
ਬੀਜੇ ਬਹੁਤ ਆ ਗਏ।
ਹੂੰ
ਪਤਾ ਨਿਕਣਾ ਕਹੀ ਜਾਂਦੇ ਕੋਈ ਚਾਲੀ ਕੁਇੰਟਲ ਵਾਲਾ, ਕੋਈ ਤੀਹ ਵਾਲਾ, ਕੋਈ ਪੈਂਤੀ ਵਾਲਾ ਹੈਗਾ।
ਰੱਬ ਜਾਣੇ ਹੁਣ, ਪੈਦਾ ਤਾਂ ਜ਼ਿਮੀਦਾਰੇ ਕਰਦਾ, ਇਹਨਾਂ ਨੂੰ ਪਤਾ ਨਹੀਂ ਹੈਗਾ, ਉਹਨਾਂ ਨੂੰ ਪਤਾ।
ਉਹੀ ਤਾਂ ਗੱਲ ਹੈ,
ਉਹੀ ਬਾਟੀ ਵਾਂਗੂ ਆ, ਮੈਂ ਐਸੇ ਫੁੱਲੋ ਆਏ, ਇਹ ਲੱਤਾਂ ਕਰਕੇ ਰੱਖਦੇ। ਹੁਣ ਬਾਟੀ ਇਹਨਾਂ ਨੂੰ ਪਤਾ ਇਹਨਾਂ ਦਾ, ਠੀਕ ਨਹੀਂ ਗੱਲ?
ਇਹ ਤਾਂ ਹੈ ਡਾਕਟਰ।
ਹੁਣ ਸਾਨੂੰ ਨਹੀਂ ਨਾ ਪਤਾ ਹੈਗਾ।
ਤੇ ਬਾਕੀ ਭਾਈ ਛੱਬੀ ਵੀ ਵਧੀਆ ਹੁੰਦੀ ਸਾਡੇ ਕੰਨੀ।
ਹਾਂ, ਛੱਬੀ ਵੀ ਠੀਕ ਆ ਉਹਨੇ।
ਛੱਬੀ ਹੁਣ ਲੋਕ ਛੱਡ ਕੇ ਪਤਾ ਨਹੀਂ ਕਿਆ ਚੱਕਰ ਆ, ਪਰ ਟਾਈਮ ਬਹੁਤ ਘੱਟ ਲੈਂਦੀ ਬਾਈ ਉਹ।
ਹੂੰ
ਛੱਬੀ ਪ੍ਰਧਾਨ ਅਠਾਈ ਤੀਹ ਨੂੰ ਤਾਂ ਚਲੀ ਜਾਂਦੀ ਹੈ ਜੇ ਵਧੀਆ ਹੋਵੇ,
ਬਈ ਚਲੇ ਜਾਂਦੀ ਆ ਹਮਨੇ।
ਕਿ ਨਹੀਂ?
ਹਾਂ,
ਪੱਚੀ ਦੇ ਨੇੜੇ ਹੀ ਰਹਿੰਦੀ ਹੈ।
ਪੱਚੀ ਤੋਂ ਉੱਪਰ ਜਾਂਦੀ ਆ ਹਮਨੇ, ਜੇ ਛੇਤੀ ਲਾਉਣਾ ਫਿਰ ਤਾਂ ਤੀਹ ਬੱਤੀ ਜਾਂਦੀ ਆ।
ਅੱਛਾ, ਨਾਲੇ ਛੱਬੀ ਮਿਲ ਵੀ ਸਸਤੀ ਜਾਂਦੀ ਹੈ, ਪਰ ਬੀਜਣੀ ਛੱਡ ਕੇ ਲੋਕ
ਹੂੰ ਹਾਂ ਹਾਂ, ਮੌਸਮ ਹੋਣਾ ਚਾਹੀਦਾ ਵਧੀਆ, ਜੀਰੀ ਰਹਿ ਕੇ ਵਧੀਆ ਮੌਸਮ ਹੋਵੇ। ਐਤੀ ਕਣਕਾਂ ਦੇਖ ਲੈ, ਸਾਰੇ ਵੀਹ ਤੇ ਉੱਪਰ ਆ, ਠੀਕ ਨੀ ਗੱਲ?
ਸਾਰੇ ਬੀਜ।
ਪਿਛਲੇ ਸਾਲ ਸਤਾਰਾਂ ਦੀ, ਉਹਦੇ ਪਿਛਲੇ ਸਾਲ ਤੇਈ ਚੌਵੀ ਦੀ।
ਬਾਕੀ ਭਾਈ ਦੇਖਦੇ ਹੁਣ ਕਿਹੜਾ ਬੀਜ ਲਿਆਉਣਾ ਹੈ। ਪਝੱਤਰ ਜ਼ੀਰੋ ਇੱਕ ਪ੍ਰਧਾਨ ਨਵੇਂ ਆਏ ਵੇ ਵਾਲਿਆਂ ਦੇ ਵੀ ਵਧੀਆ ਕਹਿੰਦੇ, ਪਰ ਮਹਿੰਗਾ ਬਹੁਤ ਆ, ਬੱਤੀ ਸੌ ਤਿੰਨ ਹਜ਼ਾਰ ਦਾ ਤਿੰਨ ਕਿੱਲੋ ਹੈ।
ਹਾਂ ਹੂੰ ਹੋਰ ਕਿਆ, ਬੱਲੇ ਬੱਲੇ ਬੱਲੇ।
ਕਿਆ ਕਰੂਗਾ ਬੰਦਾ? ਕਿੱਥੇ ਛੱਬੀ ਦਾ ਇਹਨਾਂ ਨੂੰ ਕੁਆਂਟਲ ਬੀਜ ਲਿਆਉਣਾ ਸੀ ਕਿ ਨਹੀਂ ਬਾਈ?
ਹੂੰ ਆ ਜਾਣਾ ਬਈ, ਆ ਜਾਣਾ।
ਚਲੋ ਹਾਲੇ ਟਾਈਮ ਪਿਆ ਮਹੀਨਾ, ਦੇਖੀ ਜਾਉਂਗੇ ਖਬਰੇ ਕਿਹੜਾ ਆਉਣਾ।
ਆਹ ਚੱਕਰ।
ਹਾਲੇ ਹਾਲੇ ਬਾਈ ਬਲੈਕ ਮਾ ਮਿਲਦੇ ਆ, ਪਤਾ ਨਹੀਂ ਵੀ ਆਏ ਆ ਵੀ ਸਾਰੇ ਲੈਣ ਲੱਗੇ ਵੀ ਤਾਂ ਮਹਿੰਗੇ ਮਿਲਦੇ ਆ।
ਹਾਂ ਹਾਂ,
ਬਾਕੀ ਕਈ ਵਾਰ ਮੌਕੇ 'ਤੇ ਮਿਲਦੇ ਵੀ ਨਹੀਂ ਬਾਈ, ਫਿਰ ਵੀ ਔਖਾ ਹੋ ਜਾਂਦਾ।
ਉਹਨੇ ਜਿਹੜੇ ਦੀ ਮਸ਼ਹੂਰੀ ਜੀ ਹੋ ਜਾਂਦੀ, ਉਹ ਮਿਲਦਾ ਵੀ ਨਹੀਂ।
ਮਿਲਦਾ ਹੀ ਉਹ।
ਚਾਲੀ ਕੁਇੰਟਲ ਦਾ ਮਨੇ ਬਹੁਤ ਆ, ਚਾਲੀ ਕੁਇੰਟਲ ਪੂਸਾ ਤੇ ਵੱਧ ਕੁਝ ਨਹੀਂ ਨਿਕਲਦਾ, ਪੂਰਾ ਪੂਸਾ ਨਿਕਲ ਆਉਂਦੀ ਆ।
ਅੱਛਾ, ਪੂਛਾ ਊਂ ਬੰਦ ਕਰਤੀ ਸੀ ਨਾ ਇਹਨਾਂ ਨੇ।
ਹੂੰ ਹਾਂ, ਪੂਸਾ ਹੁਣ ਲਵਾਈ ਲੇਟ ਕਰਤੀ ਵੀਹ ਤਰੀਕ ਤੇ, ਪੂਸਾ ਤਾਂ ਬੰਦ ਹੋ ਗਈ।
ਹੂੰ, ਉਹ ਵੀ ਚੱਕਰ।
ਨਹੀਂ ਪੂਸਾ ਜਿੰਨਾ ਤਾਂ ਵਧੀਆ ਨਹੀਂ ਫਸਲ ਹੈਗੀ।
ਹੂੰ ਹੂੰ ਬਾਕੀ ਬਾਈ
ਖੈਰ ਹੁਣ ਬੀਜ ਵੀ ਆਪਣੇ ਆ ਗਏ, ਚਲੋ ਇੱਕ ਪੂਸਾ ਕਰਕੇ ਪਾਣੀ ਦੀ ਬੱਚਤ ਆ।
ਹੂੰ ਬਾਈ ਜਿਹੜੇ ਨਵੇਂ ਬੀਜ ਆਏ ਆ ਉਹ ਲੱਗਦੇ ਵੀ ਛੇਤੀ, ਵੱਢ ਵੀ ਛੇਤੀ ਹੋ ਜਾਂਦੇ ਆ, ਤਾਂ ਕਰਕੇ ਫਿਰ ਪੂਛਾ।
ਹੂੰ।
ਲਓ ਜੀ ਬਾਈ, ਪ੍ਰਧਾਨ ਬਾਈ ਨੇ ਵੀ ਖੇਤ ਪਾੜ ਤੇ ਬਣਾਤੇ ਚੰਗੀ ਤਰ੍ਹਾਂ ਤਵੀਆਂ ਐਂਗਲ ਬਾਈ।
ਕਣਕ ਵਾਲਾ ਵੱਢ ਬਾਹਰ ਤਵੀਆਂ ਬਾਈ ਫੁੱਲ ਤਿੱਖੀਆਂ ਐਨ ਬਣਾਤਾ ਖੇਤ ਦੇਖੋ। ਲਓ ਜੀ ਬਾਈ, ਉਹ ਖੜੀਆਂ ਨੀਲ ਗਊਆਂ ਜਿਹੜੀਆਂ ਤੰਗ ਕਰਦੇ ਆ ਪ੍ਰਧਾਨ ਕਹਿੰਦਾ ਛਿਟੀਆਂ 'ਚ। ਦੇਖੋ ਕਿਹੜੇ ਹਿਸਾਬ ਨਾਲ ਫਿਰਦੀਆਂ ਬਾਈ, ਇਹ ਭੂਰੀ ਵਾਲੇ ਛਿਟੀਆਂ ਛੋਟੀਆਂ 'ਚ ਹੋ ਕੇ ਫਿਰ ਸਾਰਿਆਂ ਨੂੰ ਤੰਗ ਕਰਦੀਆਂ। ਉਹ ਸਾਹਮਣੇ ਵੀ ਖੜੀਆਂ ਬਾਈ ਦੇਖੋ। ਇਹ ਕਈ ਜਣਿਆਂ ਦਾ ਗਰੁੱਪ ਹੈ ਉਰੇ, ਪੰਦਰਾਂ ਸੋਲਾਂ ਗਏ ਆ ਟੋਟਲ ਬਾਈ ਇਹ ਨੀਲ ਗਊਆਂ। ਬਾਕੀ ਜਾਂ ਬੰਦਾ ਕੋਲ ਨੂੰ ਜਾਂਦਾ ਬਾਈ ਗੋਲੀ ਹੋ ਜਾਂਦੀ ਇਹ। ਦੇਖੋ ਆ ਸਾਹਮਣੇ ਫਿਰਦੀਆਂ ਬਾਈ, ਇੱਧਰ ਵੀ ਬੂਟਿਆਂ 'ਚ ਖੜੀਆਂ। ਲੈ।
ਲਓ ਜੀ ਬਾਈ, ਅੱਜ ਮੁੰਡਾ ਲਾਈਵ ਹੀ ਫੜ ਲਿਆ ਅੱਜ, ਦੇਖ ਗਿਆ ਕਰਨ ਲੱਗ ਗਿਆ ਕੰਮ।
ਤੂੰ ਬੜਾ ਕਰਦਾ ਲੱਗ ਗਿਆ ਜਿਹੜਾ ਪਿੱਜੇ ਮੇਰੇ ਪਿਆਰੇ ਦਾ ਤਾਂ ਘਰ।
ਉਹਨੇ ਕਰਤੇ ਕਰਨ ਲੱਗਿਆ।
ਇਹ ਜੱਦਾ ਬਾਈ ਭਈਆ ਲੱਗਿਆ।
ਹਾਂ,
ਤੂੰ ਕਹਿੰਦਾ ਵਧੀਆ, ਬਹੁਤ ਵਧੀਆ ਹੋ ਗਿਆ।
ਦੋ ਕੁ ਮਹੀਨੇ ਹੋ ਗਏ, ਕਹਿੰਦਾ ਤਿੰਨ ਮਹੀਨੇ ਭਈਏ ਲੰਘੇ ਨੂੰ ਜੱਦਾ ਕੰਮ ਕਰਨ ਲੱਗ ਗਏ। ਹੋ ਗਏ ਤਿੰਨ ਕੁ ਮਹੀਨੇ।
ਹਾਂ, ਤਿੰਨ ਚਾਰ ਮਹੀਨੇ ਹੋ ਗਏ।
ਹਾਂ, ਸ਼ੁਕਰ ਆ ਕੋਈ ਤਾਂ ਕੰਮ ਕਰਨ ਲੱਗਿਆ ਹੈ ਰੋਟੀ।
ਸ਼ੁਕਰ ਆ, ਸ਼ੁਕਰ ਆ। ਤੇਰੇ ਭਈਏ ਦੇ ਪੈਸੇ ਤਾਂ ਬਚੇ ਜਿਹੜੇ ਭਈਏ ਨੂੰ ਦੇਣੇ ਤੇ ਉਹਨਾਂ ਦੇ ਕੰਮ ਆ ਜੂਏ।
ਹਾਂ, ਦਸ ਹਜ਼ਾਰ ਲੈਂਦਾ ਨਾ ਭਈਆ,
ਨਹੀਂ, ਪੰਜ ਸੱਤ ਹਜ਼ਾਰ ਹੁੰਦਾ, ਸੱਤ ਪਤਾ ਚਾਰ।
ਇੱਕੀ ਹਜ਼ਾਰ ਰੁਪਏ ਬਚ ਗਿਆ ਤਿੰਨ ਮਹੀਨੇ ਦਾ। ਹੈ ਤਾਂ ਕੁਛ ਨਹੀਂ ਬਾਈ, ਤਿੰਨ ਡੰਗਰ ਆਏ, ਤਿੰਨ ਆਏ, ਪੰਜ ਡੰਗਰਾਂ ਦੀ ਉਹ ਕਰਦਾ ਇਹ।
ਠੰਡੇ ਯੋਗਾ ਕਰ ਲੈਂਦਾ ਆਪਣਾ।
ਹਾਂ ਹਾਂ ਬਾਈ, ਸਟਿੰਗ ਰੋਜ਼ ਪੀਂਦਾ, ਸਟਿੰਗ ਦਾ ਹੀਲਾ ਤਾਂ ਹੀ ਹੁੰਦਾ ਕੱਖ ਪਾ ਕੇ।
ਹਾਂ।
ਠੀਕ ਹੈ, ਹੈਲੋ, ਤਰੱਕੀ ਹੋ ਗਈ।
ਹੈਲ ਆਉਣੇ ਕਹਿੰਦੇ ਤੇਰੇ ਕਹਿੰਦੀ ਪਾਰਟੀ ਹੋਣੇ ਵਾਲੀ, ਸੱਚੀ ਗੱਲ ਹੈ?
ਪਾਰਟੀ, ਹਾਂ ਬਾਈ।
ਕਿੰਨੇ ਕੁ ਦਿਨ ਤੱਕ ਹੋਣੇ ਵਾਲੀ ਹੈ?
ਅਹ ਤਿੰਨ ਤਿੰਨ ਕੁ ਦਿਨ ਪਏ ਆ ਬਸ।
ਤਿੰਨ ਕੁ ਦਿਨ ਤੱਕ ਪਾਰਟੀ ਹੋਣੇ ਵਾਲੀ ਬਾਈ ਇਹਦੇ ਕਹਿੰਦੀ ਰੋਟੀ।
ਪਾਰਟੀ ਕਾਹਦੀ ਯਾਰ ਹੁਣ?
ਬਸ ਫੇਰ ਗੁਪਤ ਹੁੰਦੀ ਆ, ਤੈਨੂੰ ਪਤਾ ਲੱਗ ਜਾਊ।
ਉਹ ਤਾਂ ਹੁੰਦੀ, ਹਾਂ, ਤੈਨੂੰ ਐਂ ਪਤਾ ਲੱਗਣਾ ਕਿ ਅੱਜ ਪਾਰਟੀ ਹੈ।
ਆਦਾ ਫਿਰ ਮੰਗਣਾ ਮੰਗਣਾ ਨਾ ਕੋਈ ਹੋਣਾ, ਕੋਈ ਹੋਣਾ ਕੋਈ ਯਾਰ।
ਬਾਈ ਇਹਦਾ ਮੰਗਣਾ ਕਹਿੰਦਾ, ਇਹ ਮੰਗਣਾ ਵੀ ਹੋ ਸਕਦਾ ਏ,
ਹੋ ਵੀ ਸਕਦਾ,
ਕਿਆ ਪਤਾ ਬਾਈ,
ਕੁਝ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ ਏ, ਪਾਰਟੀ ਹੈਗੀ ਐ।
ਤਾਂ ਹੀ ਪਾਰਟੀ ਆ ਫਿਰ।
ਹਾਂ, ਜਨਮ ਦਿਨ ਵੀ ਹੋ ਸਕਦਾ ਏ, ਹਾਂ, ਮੋਟਰਸਾਈਕਲ ਵੀ ਲੈ ਸਕਦਾ ਏ, ਮੈਸ ਵੀ ਵੇਚ ਸਕਦਾ ਕੋਈ।
ਹਾਂ, ਜਨਮ ਦਿਨ ਵੀ ਹੋ ਸਕਦਾ। ਹਾਂ।
ਤੂੰ ਹੁਣ ਕਿਹੜੀ ਪਾਰਟੀ ਭਾਲਦਾ ਏ?
ਉਹ ਮੈਂ ਇਸ ਵੇਚੀ ਦੀ ਨਹੀਂ ਕਰਨੀ,
ਲੈ ਮੈਂ
ਹਾਂ,
ਮੈਂ ਤਾਂ ਲੈਣੇ ਦੀ।
ਮੈਂ ਮੈਂ ਦੀ ਪਾਰਟੀ ਜਾਂ
ਮੈਸ ਲੈਣੀ ਹੈ, ਮੈਸ ਵੀ ਲੈ ਸਕਦਾ ਬਾਈ, ਵੇਚੇ ਤੇਰੀ ਕਰਨੀ ਕਹਿੰਦਾ। ਚੱਲ ਬੰਨ ਲੈ ਫਿਰ, ਤੈਨੂੰ ਘੁਮਾ ਕੇ ਲਿਆਉਣਾ।
ਜਾਂ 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 ਜਨਮ ਦਿਨ ਹੋਣਾ ਕੋਈ, ਜਾਂ ਮੋਟਰਸਾਈਕਲ ਲਿਆਉਣਾ ਹੋਣਾ ਕੋਈ, ਜਾਂ ਮੰਗਣਾ ਮੰਗਣਾ, ਤਿੰਨਾਂ ਤਿੰਨਾਂ ਦੀ ਐਟਮਾਂ ਦਾ ਪਾਰਟੀ ਪੂਰਟੀ ਜਾਂ ਕੋਈ ਗੱਡੀ ਗੁੱਡੀ ਹੋ ਸਕਦਾ ਬਾਈ।
ਹਾਂ, ਪਾਰਟੀ ਦਾ ਹੀਲਾ ਹੋ ਸਕਦਾ ਪਾਰਟੀ ਦਾ। ਰੋਟੀ ਤੂੰ ਪੈਰ ਜਾ ਕੇ ਤਾਂ ਅੰਦਰ ਕੋੜਾ ਵੱਜਿਆ,
ਸੱਟ ਵੱਜੀ ਯਾਰ, ਜਿਹੜਾ ਉਹ ਸਾਡਾ ਪੈਟਰੋਲ ਵਾਲਾ ਆ ਰਿਹਾ ਯਾਰ, ਉਹ ਵੱਜਿਆ ਯਾਰ, ਲੱਗ ਗਿਆ ਮਾੜਾ ਜਿਹਾ, ਬੂਟੇ 'ਚ ਫਸ ਗਿਆ ਤਾ ਯਾਰ,
ਉਹ ਵੱਜਿਆ, ਬਚ ਗਿਆ।
ਕਿਆ ਵਜੇ
ਪੈਰ ਵੱਢ ਕੇ ਦੂਈ ਸਾਈਡ ਘੇਰ ਦੇਣਾ ਉਹਨੇ।
ਔਖਾ ਹੋ ਗਿਆ ਯਾਰ, ਬਚ
ਪੈਟਰੋਲ ਵਾਲਾ ਰਾ
ਲੈ,
ਬਚਾਅ ਹੋ ਗਿਆ ਯਾਰ, ਬਚ ਗਿਆ।
ਹਮੇ ਬਹੁਤ ਟੌਰ ਆ ਤੇਰੀ, ਜਿੱਕਣਾ ਉਹ ਗੱਡੀ ਵਾਲੇ ਲਈ ਤਾਂ ਭਜਾਈ ਕਰਦੇ ਉਕਲਾ ਲੱਗਦਾ ਏ।
ਇਹ ਰੀਲ ਪਾਦਾ ਇਹ
ਗੱਡੀ ਵਾਲਾ ਹੀ ਲੱਗਦਾ,
ਨਾ ਨਾ, ਜਿਹੜੇ ਉਹ ਟਾਂਗੇ ਕਿਆ ਹੁੰਦੇ ਭਜਾਈ ਕਰਦੇ, ਜਿਹੜੇ ਰੇਸਾਂ ਕਰਾਇਆ ਕਰਦੇ ਆ ਟਾਂਗੀ ਵਾਲੇ,
ਟਾਂਗੇ ਉਹੀ ਲੱਗਦਾ,
ਮੈਂ ਤੈਨੂੰ ਪਹਿਲਾਂ ਦੱਸਣਾ ਤਾਂ ਰੀਲ ਪਾ ਲੈਣੀ ਸੀ।
ਉਹੀ ਲੱਗਦਾ। ਹਾਂ,
ਰੀਲ ਪਾਰ ਲਈ ਦੀ ਹੈ। ਲੋ ਜੀ ਬਾਈ, ਮਨੇ ਬਾਈ ਦੇ ਡੰਗਰ ਬੱਛਾ ਬਣਾ ਕੇ ਖੇਤਾਂ ਕੰਨੀ ਆਏ ਆ। ਰੋਡੀ ਨੇ ਆਉਂਦੇ ਹੀ ਸਾਰੇ ਮੇਰੇ ਭਾਈ ਇੱਕ ਟੋਟਕਾ ਹੀ ਛੱਡਤਾ। ਹਾਂ, ਦੱਸ ਦੇ ਹੁਣ ਆਪਣੇ ਮੂੰਹ ਤੇ ਹੀ ਦੱਸ ਦੇ।
ਕਣਕ ਵੱਢ ਲਈ ਹੋਈ ਵਾਲੀ ਖੇਤ ਪਹਿਲਾਂ ਬਾਅਦ ਤੇ ਬਹੁਤ।
ਲੈ ਹਿੰਮਤ ਹੈ।
ਇਹ ਕਹਿੰਦਾ ਬਾਈ ਲੋਕਾਂ ਨੇ ਜੇ ਕਣਕ ਵੱਢਣੀ ਹੋਈ, ਜਿਹੜੇ ਨੇ ਖੇਤ ਪਨੀਰ ਵਾਲਾ ਵੀ ਤਿਆਰ ਕਰਤਾ।
ਅੱਛਾ
ਹੋਰ ਲੋਕਾਂ ਦੇ ਖੜੀ ਆ ਬਾਈ ਕਈਆਂ ਦੇ ਆਲੇ ਦੁਆਲੇ
ਆਏ
ਉਹ ਰੋਡੀ,
ਦੇ
ਆਏ ਤਾਂ ਰੋਟੀ ਅਸੀਂ ਵੀ ਤਿਆਰ ਕਰਤਾ।
ਪਤਾ ਕਿਆ ਗੱਲ ਹੈ, ਇੱਕ ਵਾਰ ਖੇਤ ਵਾਹੁਣਾ ਚਾਹੀਦਾ ਏ।
ਪਨੀਰੀ ਵਾਲਾ ਖੇਤ ਵੀ ਤਿਆਰ ਕਰਤਾ।
ਹੈ ਪਨੀਰੀ ਵਾਲਾ,
ਐ ਨਹੀਂ ਕਾਹਲੀ ਯਾਰ, ਭੱਜਣਾ ਬੰਦੇ ਨੂੰ।
ਉਹ ਨਹੀਂ, ਆਏ ਤਾਂ ਉੱਥੇ ਵੀ ਉਹ ਮੋਟਰ ਪਰ ਅਸੀਂ ਵੀ ਤਾਂ ਤਿਆਰ ਕਰਤਾ।
ਪਨੀਰੀ ਵਾਲਾ ਕਹਿੰਦੇ ਖਾਸੀ ਬਾਬਾ ਹੋਣਾ ਚਾਹੀਦਾ ਆਪਣੇ। ਹੈ
ਲੋਕਾਂ ਦੇ ਹਾਲੇ ਐਡੇ ਐਡੇ ਫੜੰਗੇ ਖੜੇ ਆ,
ਵਧੀਆ ਰਹਿੰਦਾ।
ਏਡੇ ਏਡੇ ਫੜਕੇ ਕਿਹੜੇ ਆ, ਇਹ ਨਿਗਾਹ ਰੱਖਦਾ ਏ
ਲੋਕਾਂ ਨੇ ਤੂੜੀ ਬਣਾਉਣੀ, ਲੋਕਾਂ ਨੇ ਹਾਲੇ ਤੂੜੀ ਬਣਾਉਣੀ ਆ ਦੇਖ ਵਾਲੇ,
ਇਹ ਮੈਂ ਕਹਿੰਦਾ ਇਹ ਘੁੰਮਦਾ ਫਿਰਦਾ ਰਹਿਣਾ ਬਾਈ ਇਹ।
ਰੋਡੀ।
ਉਹਦੀ ਪਨੀਰੀ ਵੀ ਜਾ ਤਿਆਰ ਕਰਤੀ।
ਇਹ ਕਹਿੰਦੇ ਇਹ ਹਿੰਮਤ ਹੁੰਦੀ ਬੰਦੇ ਦੀ, ਜਿਹਦੇ ਚ ਹਿੰਮਤ ਹੋਊਗੀ ਉਹੀ ਪਾਊਂਗਾ।
ਇਹ ਤਾਂ ਹੈ।
ਐਂ ਤਾਂ ਵਿਹਲੇ ਖੇਤ ਵੀ ਪਏ ਨਹੀਂ ਬਾਈ, ਅਗਲੇ ਨੇ ਹਿੰਮਤ ਗੇਲ ਹੈ।
ਹਾਂ ਬਸ, ਹਾਂ ਸਹੀ ਗੱਲ ਆ।
ਉਹ ਤੇਰੇ ਘਰ ਹੈ, ਸਫਾਈ ਤੂੰ ਕਰੂਗਾ ਤਾਂ ਹੋਣੀ, ਨਹੀਂ ਕਰੂਗਾ ਨਾ ਹੋਣੀ।
ਹਾਂ, ਨਹੀਂ ਹੋਣੀ ਨਹੀਂ, ਸਹੀ ਗੱਲ ਇਹ ਹੈਗੀ ਬਾਈ, ਬਹੁਤ ਜ਼ਿਆਦਾ ਹੈ।
ਫੇਰ ਹਿੰਮਤ ਹੈਗੀ ਸਾਡੀ ਕਿੰਨੀ ਕੁ? ਤੂੜੀ ਚਕਾਈ ਆ ਤੇ ਆ ਖੇਤ ਮਾ ਤੇ ਯਾਦ ਹੈ ਕਿੱਥੇ ਹੁੰਦਾ ਕੁੱਪ ਜਾਓ ਗੁਹਾਰਾ ਜਾਂ ਤੂੜੀ ਵਾਲਾ ਉਹ ਖੰਭੇ ਦੇ ਲਾ ਕੇ ਪਿੱਟ ਜਾ ਹੁੰਦਾ ਤਾ ਬਾਈ ਉੱਥੇ ਤੇ ਆਏ ਨੂੰ ਹੋ ਗਏ ਰੇੜੇ ਪਰ ਢੋਏ ਕਰਦੇ ਰਹੇ, ਟਰਾਲੀ ਪਰ ਵੀ ਢੋਈ ਆ।
ਹਾਂ ਚੱਕੀ ਆ ਬਾਈ। ਉਹ ਉੱਥੇ ਹੁੰਦਾ ਤਾ।
ਜਾਂ ਮੈਂ ਰੱਖੀ ਵੀ ਦੀ ਆ,
ਬਾਰਾਂ ਵਜੇ ਤੱਕ ਅਸੀਂ ਚੱਕ ਦਿੰਦੇ ਤੇ ਉਰੇ ਬਾਰਾਂ ਵਜੇ ਤੱਕ ਰਾਤ ਨੂੰ।
ਹੈਂ ਹੈਂ ਬਾਰਾਂ ਇੱਕ ਵਜੇ।
ਜਾਂ ਪਹਿਲਾਂ ਮੈਂ ਰੱਖੀ ਹੁੰਦੀ ਦੀ ਆ
ਹਾਂ ਹੁਣ ਕਿੱਥੇ ਆ?
ਪਹਿਲਾਂ ਆਪਣੇ ਇਹਨਾਂ ਨੇ ਉਰੇ ਉਰੇ ਵਾਲਾ ਚਕਾਉਣਾ ਮੇਰੇ ਤੇ, ਉਹਦੇ ਬਾਅਦ ਤੇ ਉਹ ਸੂਏ ਪਾਣਾ
ਗੈਬ।
ਹਾਂ ਹਿੰਮਤ ਦੀ।
ਉਹ ਚੱਕ ਕੇ ਲਿਆਉਣਾ। ਰਾਤ ਨੂੰ ਪਰ ਆਇਆ ਪਤਾ ਨਹੀਂ ਲੱਗਦਾ ਤਾ,
ਉਹ ਨਹੀਂ, ਮੁੰਡਾ
ਹਾਂ ਰਾ
ਚੱਕ ਹੋ ਜਾਂਦੇ।
ਮਿਹਨਤੀ ਆ ਯਾਰ ਰੋਡੀ,
ਨਹੀਂ ਅਮਨੇ ਰਾਤ ਨੂੰ ਪਤਾ ਕੀ ਗੱਲ ਹੈ, ਨਾ ਧੁੱਪ ਲੱਗੇ ਨਾ ਉਦਾਂ ਕੰਮ ਦਾ ਪਤਾ ਲੱਗਦਾ, ਨਿਬੜਦਾ ਇੱਕ ਠੰਡਾ ਹੋ ਜਾਂਦਾ ਰਾਤ ਨੂੰ, ਇੱਕ ਹਨੇਰੇ 'ਚ ਪਤਾ ਨਹੀਂ ਲੱਗਦਾ।
ਮਿਹਨਤ ਆ ਬਾਈ ਅਸੀਂ ਜੈੜ ਜੈੜ ਆ ਬਾਈ, ਜਿਹੜਾ ਮਰਜ਼ੀ ਕੰਮ ਕਰਾ ਦੋ, ਜਿਹੜਾ ਅੜਿਆ ਵੇ ਅੜਿਆ ਉਹ ਵੀ ਅਸੀਂ ਪੜ ਦੂਗੇ ਝੰਡਾ।
ਰੋਡੀ ਅੜਿਆ ਵਾ ਕੰਮ ਵੀ ਕਰ ਦੂਗਾ,
ਹਾਂ
ਮਿਹਨਤੀ ਆ ਯਾਰ ਮੁੰਡਾ।
ਮਿਹਨਤੀ ਆ ਬਾਈ ਇਹ ਤਾਂ ਹੈ।
ਮਿਹਨਤੀ ਆ ਬਾਈ, ਕੰਮ ਕਰਨੇ ਵਾਲੇ ਆ।
ਬਾਕੀ ਬਾਈ ਖੇਤ ਵਾਏ ਤੇ ਆਏ ਆ ਵੀ ਜਿਹੜਾ ਮਾੜਾ ਮੋਟਾ ਗੁੱਲੀ ਡੰਡਾ ਅੱਲਾ ਮਸੱਲਾ ਐਨ ਸੁੱਕ ਗਿਆ ਖੇਤ ਬਣ ਜਾਂਦਾ ਏ। ਗੁੱਲੀ ਡੰਡਾ ਤਾਂ ਐਤਕੀ ਹੋਇਆ ਨਹੀਂ, ਪਰ ਖੇਤ ਵਾਹੁਣਾ ਚਾਹੀਦਾ ਇੱਕ ਵਾਰ। ਹੁਣ ਇਹ ਹੈਂ ਇਹ ਉਰੇ ਬਾਈ ਉਹ ਬੀਜੇ ਪਏ ਤੇ ਲਸਣ ਧਨੀਆ ਪਾਲਕ ਮੇਥੀ ਇਹ ਵੀ ਵਾਹ ਹੋ ਜਾਣਾ।
ਆਹ ਤਾਂ ਨਹੀਂ ਪਾਇਆ ਆਪਣੇ ਆ। ਅੱਛਾ ਅੱਛਾ।
ਉਧਰ ਬਾਈ ਅੱਧੇ ਪਿੰਡ ਦੇ ਕੌਂ ਇਕੱਠੇ ਕਰ ਲਏ ਸੀ ਮੋਟਰ ਪਰ,
ਉਹਨਾਂ ਨੇ ਵੀ ਆਪਣਾ ਸ਼ਿਕਾਰ ਦੇਖਣਾ।
ਉਹਨਾਂ ਨੇ ਵੀ ਕਰਨਾ ਆਪਣਾ ਹੈ। ਜੱਗਾ ਵੀ ਪਹੁੰਚ
ਉਹ ਜੱਗਾ ਖੜਾ ਉੱਧਰ।
ਨਾਲੇ
ਜੱਗਾ ਵੀ ਬਾਈ ਇਹ ਮੈਨੂੰ ਰੋਪੜ ਨੂੰ ਲੈ ਕੇ ਜਾਣ ਨੂੰ ਫਿਰਦਾ, ਇਹ ਨਹੀਂ ਪਤਾ ਇੱਕ ਸਾਡੇ ਬੰਦੇ ਨੇ ਹੋਰ ਨੇ ਆਉਣਾ। ਰੋਟੀ ਕਿੰਨੇ ਆਉਣਾ?
ਚਿੰਦਰ ਨੇ ਆਉਣ ਵਾਲੇ ਪਾਰਟੀ ਕਰਦੀ ਉਹਨੇ, ਪਾਰਟੀ ਵਾਲੀ
ਬੂਆ ਦੇ ਮੁੰਡੇ ਨੇ ਆਉਣਾ ਜਤਿੰਦਰ ਨੇ ਰੋਟੀ ਕਹਿੰਦਾ ਮੈਂ ਉਹ ਤੇ ਪਾਰਟੀ ਲੈਣੀ ਕਰ ਦੂਗਾ।
ਕਰ ਦੂਗਾ।
ਨਹੀਂ ਕਰਦਾ ਨਹੀਂ ਉਹਨੇ ਬਾਈ, ਮੈਂ ਦੇਖਿਆ ਵਾ ਉਹਨੇ ਕਰਦਾ ਨਹੀਂ, ਦੱਬਦਾ ਨਹੀਂ ਹੈਗਾ ਉਹ।
ਹਾਂ
ਆਉਂਦਾ ਹੋਰ
ਦਬਦਾ ਨਹੀਂ ਹੈਗਾ, ਜਾਨ ਹੈਗੀ ਆ
ਜਾਨ ਹੈਗੀ, ਦੱਬਦਾ ਨਹੀਂ ਹੈਗਾ, ਨਾਟਕੀ ਆ।
ਪਾਰਟੀ ਕਾਹਦੀ ਕਰਦੀ ਉਹਨੇ
ਤਿੰਦਾ ਨੇ ਕਰਦਾ। ਹਾਂ ਪਾਰਟੀ ਲੈ ਲੈਣੀ ਕਰਦੇ ਦੀ ਉਹਦੇ। ਤੂੰ ਪਤਾ ਕਿਆ ਕਹੀ ਕਿ ਚੈਂਪੀਅਨ ਤਾਂ ਏਸੀ ਲਵਾਇਆ ਤਾਂ ਪਿਛਲੇ ਸਾਲ, ਪਾਰਟੀ ਤਾਂ ਕਰੀ ਨਹੀਂ ਹੈਗੀ ਉਹਦੀ।
ਹੈ
ਏਸੀ ਲਵਾਇਆ ਤਾਂ ਹਾਂ ਕਿ ਵਿਆਹ ਹੋ ਗਿਆ ਉਹਦੀ ਕਰਦੇ ਕਦੀ ਲੈ ਲਈ।
ਸੈਂਪੀ ਦੇ। ਹਾਂ
ਜੇ ਕਹੂੰਗਾ ਪਿਛਲੇ ਸਾਲ ਹੋਇਆ ਤਾਂ ਕਿ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਅੱਜ
ਹਾਂ
ਤੇ ਮੈਂ ਤਾਂ ਆਪਣੇ ਨੇ ਅੱਜ ਦੱਸਿਆ ਮੈਨੂੰ ਏਸੀ ਲਵਾ ਲਿਆ।
ਕਰ
ਹਾਂ ਬਸ ਬਸ।
ਹਾਂ ਕਿ ਪਾਰਟੀ ਕਰ ਲੈ ਲੈਣੀ ਆ,
ਹਾਂ ਉਹਨੂੰ ਕਿਹੜਾ ਵੀ ਤਾਂ ਏਸੀ ਉਸੀ ਲਵਾਇਓ ਪਾਰਟੀ ਕਰ ਮੇਰੇ।
ਬਸ ਠੀਕ ਆ।
ਹਾਂ ਵਿਆਹ ਦਾ ਵਿਆਹ ਨਹੀਂ ਕਰਦੇ ਤਾਂ ਏਸੀ ਦੀ ਪਾਰਟੀ ਕਰਦੇ ਤਾਂ ਰੇਡੀਓ ਨੇ ਲਿਖਤਾ ਬਾਈ।
ਇੱਕ ਤਾਂ ਲੈਣੀ ਓ ਲੈਣੀ ਆ। ਹਾਂ ਉਹਨੇ ਪਾਣੀ ਕੱਢ ਦੂਗਾ ਅਸੀਂ ਧਰਤੀ ਤੇ ਕੁਝ ਵੀ ਕਰ ਸਕਦੇ ਆ,
ਕੱਢ ਦੂੰਗੇ ਬਾਈ, ਕੁਝ ਵੀ ਕਰ ਸਕਦੇ ਆ।
ਕੁਛ ਵੀ ਕਰ ਸਕਦੇ ਆ ਬਾਈ।
ਹਿੰਮਤ ਆ।
ਇੱਕ ਹੈਗੀ ਆ ਛੇ ਸਾਲ ਦੀ ਹੈ।
ਰੋਡੀ ਕਹਿੰਦਾ ਇਹਨਾਂ ਨੇ ਪਾਣੀ ਕੱਢ ਦੇਣਾ ਵਾਹ ਵਾਹ ਕੇ, ਰੋਡੀ ਕਹਿੰਦਾ ਖੇਤ ਵਾਹ ਵਾਹ ਕੇ ਪਾਣੀ ਕੱਢ ਦੇਣਾ।
ਪਨੀਰੀ ਵਾਲਾ ਖੇਤ ਆ, ਹੁਣ ਮਹੀਨਾ ਵਾਹੀ ਜਾਣਾ,
ਇਹ ਤਾਂ ਹੈ। ਉਹ ਰੋਡੀ ਦੱਸ ਹੁਣ ਕਿਆ ਕਹਿੰਦਾ ਖੇਤ ਬਾਰੇ?
ਕਿਆ ਕਹਿੰਦਾ ਖੇਤ ਬਾਰੇ ਨਾ ਪਨੀਰੀ ਬੀਜਤੀ, ਪਨੀਰੀ ਬੀਜਣ ਲੱਗੇ ਨਾ ਇੰਨੀ ਇੰਨੀ ਕਾਹਲੀ
ਇੰਨੀ ਗਾਲੀ ਨਹੀਂ ਹੈਗੀ, ਕਮੀਨਾ ਵਾਹ ਹੋਣਾ ਇਹ ਕਮੀਨਾ
ਮਹੀਨਾ ਵਾਹੀ ਜਾਣਾ,
ਠੀਕ ਹੈ।
ਖੇਤ ਵਾਹੀ ਜਾਣਾ।
ਅੱਛਾ
ਜਦ ਦਾ ਲੱਗੇ ਜਦੇ ਵਾਹੀ ਜਾਣਾ।
ਇਹਦੇ ਵਿੱਚ ਬਾਈ ਦੇਸੀ ਰੇਹ ਦੀ ਟਰਾਲੀ ਪਾਉਣ ਦੀ ਸਲਾਹ ਇੰਨੀ ਕੁ ਜਗ੍ਹਾ 'ਚ।
ਪਾਉਣਾ ਪੈਣਾ ਨਾ।
ਸ਼ੱਕਰ ਜੀ ਬਣਾ ਲਈਏ ਖੇਤ ਨੂੰ, ਧੁੱਪ ਧੱਪ ਖਲਾ ਲਈਏ।
ਉਹ ਉਹ ਕਹਿੰਦੇ ਸੁੰਨਾ ਹੋਈ ਖੜਾ।
ਉਹ ਦੇਖਦਾ ਵੀ ਕਿਆ ਕਰ।
ਜੱਗੇ ਗੱਲ ਸੁਣ ਲੈ, ਉਰੇ ਅਸੀਂ ਬੀਜਣ ਲੱਗੇ ਪਨੀਰੀ, ਠੀਕ ਆ?
ਉਹ ਅਸੀਂ ਉਹ ਆਲੇ ਦਾਲੇ ਕੰਧ ਕਰਾ ਦੇਣੀ ਕੰਧ।
ਦੇਖਦਾ
ਅਸੀਂ ਸੁੱਕੇ 'ਚ ਬੀਜ ਕੇ ਦੇਖਣੇ ਆ।
ਉਹ ਦੇਖਦਾ ਵੀ ਮੈਂ ਖੇਤ ਕਦ ਵਾਹੂੰਗਾ ਹੁਣ।
ਜੱਗਾ ਜੱਗੇ ਨੇ ਖੇਤ ਬਾਹ ਤੇ ਸਾਰੇ ਹੀ।
ਹਾਂ ਲੈ
ਹਾਂ,
ਲੈ ਉਹ ਤਾਂ ਵਿਹਲਾ ਹੀ ਪਹਿਲਾਂ
ਰਾਤੇ ਰਾਤ
ਰਾਤੇ ਰਾਤ ਬਾਹ ਤੇ ਐਡਵਾਂਸ ਆ ਉਹ।
ਜੱਗਾ ਮੈਂ ਕਿਤੇ ਕਹਿੰਦਾ ਹੋਣਾ ਪਹਿਲਾਂ ਤੂੜੀ ਬਣਾਉਂਗਾ, ਕਦ ਮੈਂ ਖੇਤ ਵਾਹੂੰਗਾ, ਉਹਨੂੰ ਟੈਨਸ਼ਨ
ਨਹੀਂ,
ਰੋਟੀ ਕਿਹੜੇ ਦੇਸ਼ ਤੇ ਆਇਆ?
ਚ ਹੋਣਾ ਜੱਗਾ।
ਤੂੜੀ ਦਾ ਉਹਨੇ ਪਾਤੀ ਛੱਡ ਦੇ ਵਿੱਚ ਕੱਦੀ।
ਲੈ
ਤੂੜੀ ਐ ਨਹੀਂ ਟਰਾਲੀ ਉੱਤਰਦੀ ਸਾਰੇ ਚੱਲ ਛੱਡ ਮੈਂ।
ਰੋਟੀ ਤੂੰ ਨਹੀਂ ਮਿਹਨਤੀ ਹੈਗਾ।
ਭਾਈ ਭਾਈ ਮਿਹਨਤੀ ਆ, ਆ ਮਿਹਨਤੀ ਯਾਰ।
ਹੂੰ ਇਹ ਬਾਈ ਹੈਗਾ, ਇਹ ਵੀ ਚੌਦਾਂ ਮਾਡਲ ਹੈ ਨਾ, ਇਹ ਵੀ ਚੌਦਾਂ ਮਾਡਲ, ਇਹ ਵੀ ਅੱਗ ਪੂਰੀ ਕੱਢਦਾ।
ਹਾਂ
ਇਹ ਤੇਰਾਂ ਟਾਇਰਾਂ 'ਚ ਹੈ।
ਸੌ ਪਝੱਤਰ ਹੈ ਜੀ।
ਰੋਟੀ ਤੂੰ ਕਿੰਨਾ ਮਾਡਲ ਹੈ?
ਆ ਨੀ ਬਾਈ ਪਤਾ ਕਿੰਨੇ ਮਾਡਲ ਆ ਹੈਗੇ ਆ ਬਾਹਰ।
ਪਤਾ ਨਹੀਂ
ਪਤਾ ਨਹੀਂ ਮਾਡਲ ਸੱਚੀ।
ਹੈਂ ਇੰਨਾ ਨੀ ਪਤਾ ਕਿੰਨਾ ਮਾਡਲ ਆ।
ਮਾਡਲ ਭੁੱਲ ਗਿਆ ਰੋਟੀ ਬਾਈ ਕਿੰਨਾ ਆ।
ਮਾਡਲ ਦਾ ਕਿਆ ਪਤਾ ਹੁਣ।
ਇਹ ਮੈਂ ਕਿਹਾ ਇਹ ਆਪਣੇ ਹਾਣ ਦਾ ਹੀ ਮਨ ਲੱਗਦਾ।
ਹਾਂ, ਰੋਟੀ ਕਿੰਨਾ ਮਾਡਲ ਹੈ?
ਉਹ ਦੱਸ ਦੇ
ਆਧਾਰ ਕਾਰਡ ਆਪਾਂ ਆਧਾਰ ਕਾਰਡ ਲੱਭਣਾ।
ਆਧਾਰ ਕਾਰਡ ਲੱਭਣਾ ਪੈਣਾ ਹੈ।
ਹੁਣ ਐ ਨਾ ਕਿ ਚੌਦਾਂ ਮਾਡਲ ਹੈ।
ਚੱਲ ਬਾਦੇ ਬਾਈ, ਚੱਲ ਕਿਹੜਾ।
ਆਪਾਂ ਆਪਾਂ ਹੈਗੇ ਆ
ਹਾਂ, ਆਹ ਸਟੀਅਰਿੰਗ ਪਾਉਣ ਦੀ ਸਲਾਹ ਬਾਈ ਟਰੈਕਟਰ ਨੂੰ। ਇਹ ਦੇਖੋ, ਇਹ ਵਧੀਆ ਹੈ ਛੋਟੇ ਵਾਲਾ। ਸਾਹਮਣੇ ਆਹੀ ਬਾਈ ਹੈ।
ਦੋ ਹਜ਼ਾਰ ਚਾਰ ਨਾ ਦੋ ਹਜ਼ਾਰ ਸਤਾਨਵੇਂ ਜਾਂ
ਹਾਂ, ਸਤਾਨਵੇਂ, ਦੋ ਹਜ਼ਾਰ ਸਤਾਨਵੇਂ, ਉੱਨੀ ਸੌ
ਉਹ ਦੋ ਹਜ਼ਾਰ ਚੌਵੀ ਚੱਲਦਾ, ਸਤਾਨਵੇਂ ਚ
ਨਾ ਨਾ ਉੱਨੀ ਸੌ ਸਤਾਨਵੇਂ। ਹਾਂ ਹਾਂ ਉੱਨੀ ਸੌ ਸਤਾਨਵੇਂ।
ਹਾਂ ਉੱਨੀ ਸੌ ਸਤਾਨਵੇਂ ਮਾਡਲ ਹੈ ਬਾਈ, ਇਹ ਭੁੱਲ ਗਿਆ ਤਾਂ।
ਗਲਤੀ ਹੋ ਗਈ, ਗਲਤੀ ਹੋ ਗਈ।
ਬਾਈ। ਜਨਮ ਕਰਦਾ ਤੇਰਾ?
ਉਹ ਨਹੀਂ ਯਾਦ ਮੈਨੂੰ ਯਾਰ।
ਲੈ ਨਹੀਂ ਤੂੰ ਸਤਾਨਵੇਂ ਨਹੀਂ ਹੈਗਾ, ਤੂੰ ਛੋਟਾ।
ਉਹ ਉਹ।